ਦੀਨ ਦੁਨੀਆ ਦੇ ਪਾਤਸ਼ਾਹ, ਦੋ ਜਹਾਨਾਂ ਦੇ ਵਾਲੀ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਤੇ ਪੰਥ ਦੇ ਵਾਲੀ ਸ਼ਾਹ ਸ਼ਹਿਨਸ਼ਾਹ ਅੰਮ੍ਰਿਤ ਦੇ ਦਾਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਮੁਬਾਰਕ ਤਖਤ, ਜਿੱਥੇ ਖਾਲਸੇ ਦਾ ਜਨਮ ਹੋਇਆ, ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਹਾਜ਼ਰ ਸਮੁੱਚਾ ਹੀ ਖਾਲਸਾ ਪੰਥ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਛੇ ਜੂਨ ਨੂੰ ਮੈਂ ਬੜੀ ਨਿਮਰਤਾ ਦੇ ਨਾਲ ਸਮੁੱਚੇ ਪੰਥ ਦੇ ਸਾਹਮਣੇ ਆਪਣੇ ਸੀਸ ਨੂੰ ਝੁਕਾਉਂਦੇ ਆਖਿਆ ਸੀ, ਅੱਜ ਮੈਂ ਫੇਰ ਦੁਹਰਾਉਂਦਾ, ਪੰਥ ਵੱਡਾ ਵਾ, ਪੰਥ ਵੱਡਾ ਰਵੇਗਾ ਤੇ ਮੈਂ ਪੰਥ ਦੇ ਸਾਹਮਣੇ ਇੱਕ ਵਾਰੀ ਨਹੀਂ ਹਜ਼ਾਰ ਵਾਰੀ ਝੁਕਦਾ ਵਾਂ। ਇਹ ਜਿਹੜਾ ਸਾਡਾ ਪੰਥ ਹੈ, ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹੂੰ ਕਰੂ ਨਿਵਾਸ। ਸੱਚੇ ਪਾਤਸ਼ਾਹ ਨੇ ਖਾਲਸਾ ਪੰਥ ਨੂੰ ਆਪਣਾ ਰੂਪ ਆਖਿਆ ਵਾ। ਮੈਂ ਜਦੋਂ ਇਸ ਖੇਤਰ ਦੇ ਵਿੱਚ, ਕਿਉਂਕਿ ਵੀਹ ਪੱਚੀ ਸਾਲ ਤੋਂ ਸੇਵਾ ਦੇ ਵਿੱਚ ਆ, ਅਸੀਂ ਹਮੇਸ਼ਾ ਹੀ ਪੰਥ ਦੀਆਂ ਰਵਾਇਤਾਂ, ਪੰਥ ਦੀਆਂ ਪਰੰਪਰਾਵਾਂ ਤੇ ਪੰਥ ਦੇ ਤੇ ਗੁਰੂ ਗ੍ਰੰਥ ਦੇ ਜਿਹੜੇ ਉੱਚੇ ਸੁੱਚੇ ਸਿਧਾਂਤ ਆ, ਉਹਦੇ ਮੁਤਾਬਕ ਪੰਥ ਦੀ ਸੇਵਾ, ਪੰਥ ਦੀ ਚਾਕਰੀ ਇਹ ਕਰਨ ਦੀ ਕੋਸ਼ਿਸ਼ ਕੀਤੀ ਆ। ਮੈਂ ਅੱਜ ਸਮਝਦਾ ਵਾਂ ਕਿ ਜਦੋਂ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਸ਼ਤਾਬਦੀ ਆਪਾਂ ਸਾਰਾ ਹੀ ਪੰਥ ਮਨਾ ਰਿਹਾ, ਅੱਜ ਤਖਤ ਸ੍ਰੀ ਕੇਸਗੜ੍ਹ ਸਾਹਿਬ ਸਮੁੱਚੇ ਪੰਥ ਦਾ ਇਕੱਠੇ ਹੋਣਾ ਇਹ ਦੱਸਦਾ ਹੈ, ਏਕ ਪਿਤਾ ਏਕਸ ਕੇ ਹਮ ਬਾਰਿਕ, ਤੂੰ ਮੇਰਾ ਗੁਰਹਾਈ। ਮੈਂ ਦਿਲ ਦੀਆਂ ਗਹਿਰਾਈਆਂ ਤੋਂ ਜਿਹੜੇ ਸਾਡੇ ਦਲ ਪੰਥ ਆ, ਕਿਉਂਕਿ ਦਲ ਪੰਥਾਂ ਦਾ ਇਤਿਹਾਸ ਬੜਾ ਵੱਡਾ ਹੈ। ਸਰਦਾਰ ਜੱਸਾ ਸਿੰਘ ਆਹਲੂਵਾਲੀਆ ਵੱਡੇ ਘੱਲੂਘਾਰੇ ਦੇ ਵਿੱਚ ਬੁੱਢਾ ਦਲ ਦੇ ਮੁਖੀ, ਚੌਥੇ ਮੁਖੀ, ਕਈ ਫੱਟ ਖਾਧੇ ਤੇ ਜਦੋਂ ਉਹਨਾਂ ਦਾ ਘੋੜਾ ਅਟਕ ਗਿਆ ਤੇ ਗੁਰਮੁਖ ਸਿੰਘ ਉਹਨਾਂ ਦੇ ਨਾਲ ਸਾਥੀ ਘੋੜੇ ਨੂੰ ਛਾਂਟਾ ਮਾਰਨ ਲੱਗਾ ਤੇ ਸੁਲਤਾਨੁਲ ਕੌਮ ਸਰਦਾਰ ਜੱਸਾ ਸਿੰਘ ਆਹਲੂਵਾਲੀਏ ਨੇ ਰੋਕਤਾ ਸੀ ਗੁਰਮੁਖ ਸਿੰਘ ਨੂੰ। ਅਬਦਾਲੀ ਇਹ ਨਾ ਮੰਨੇ ਕਿ ਸਿੱਖਾਂ ਦਾ ਜਰਨੈਲ ਕਿਤੇ ਘੋੜੇ ਨੂੰ ਭਜਾ ਕੇ ਚੱਲਿਆ। ਫੇਰ ਮਿਸਲ ਸ਼ਹੀਦਾਂ ਤਰਨਾ ਦਲ ਬਾਬਾ ਦੀਪ ਸਿੰਘ ਜੀ, ਹੋਰ ਸਾਡੇ ਮਹਾਨ ਯੋਧੇ ਬਾਬਾ ਨੋਧ ਸਿੰਘ, ਕਿਉਂਕਿ ਮੈਂ ਮਾਝੇ ਤੋਂ ਆ ਤੇ ਸਾਡੀਆਂ ਰਗਾਂ ਦੇ ਵਿੱਚ ਖਾਲਸਾਈ ਰਵਾਇਤਾਂ ਵਾਂ। ਮੇਰੇ ਤਾਇਆ ਜੀ ਤਰਨਾ ਦਲ ਦੇ ਨਿਹੰਗ ਹਨ ਸਨ, ਸਰਦਾਰ ਗੁਲਜ਼ਾਰ ਸਿੰਘ, ਹੱਥ ਦੇ ਵਿੱਚ ਫਰਲੇ ਵਾਲੇ, ਹੱਥ ਦੇ ਵਿੱਚ ਡੰਡਾ ਰੱਖਦੇ ਸੀ ਮੋਟਾ। ਪਿੰਡ ਦੇ ਵਿੱਚ ਕੋਈ ਮੜੀ ਮਸਾਣ ਦਾ ਮਸਲਾ ਆਉਣਾ ਤੇ ਦਬਕੇ ਦੇ ਨਾਲ ਹੀ ਬਹੁਤੇ ਮਸਲੇ ਹੱਲ ਕਰਦੇ ਸੀ। ਮੈਂ ਸਮਝਦਾ ਵਾਂ ਪੰਥ ਦੀ ਇੱਕ ਖੂਬਸੂਰਤੀ ਆ, ਇਸ ਪੰਥ ਦੇ ਵਿੱਚ ਸਾਡੀਆਂ ਪੁਰਾਤਨ ਜਥੇਬੰਦੀਆਂ ਬੁੱਢਾ ਦਲ, ਤਰਨਾ ਦਲ ਤੇ ਦਲ ਬਾਬਾ ਬਿਧੀ ਚੰਦ, ਬਿਧੀ ਚੰਦ ਛੀਨਾ ਗੁਰੂ ਕਾ ਸੀਨਾ, ਜਿਨ੍ਹਾਂ ਨੇ ਵੱਡੀਆਂ ਸੇਵਾਵਾਂ ਕੀਤੀਆਂ। ਬਾਬਾ ਦਇਆ ਸਿੰਘ ਜੀ, ਮਹਾਂਪੁਰਸ਼ ਬਾਬਾ ਅਵਤਾਰ ਸਿੰਘ ਜੀ ਤੋਂ ਪਹਿਲਾਂ ਉੱਨੀ ਸੌ ਚੁਰਾਸੀ ਦੇ ਵਿੱਚ ਵੀ ਪੰਥ ਦੇ ਨਾਲ ਹਿੱਕ ਡਾਹ ਕੇ ਖੜੇ। ਅੱਜ ਵੀ ਇਹ ਸਾਡੀਆਂ ਮਹਾਨ ਦਲ ਪੰਥ ਜਿਨ੍ਹਾਂ ਨੇ ਕੌਮ ਦੀਆਂ ਬਹੁਤ ਰਵਾਇਤਾਂ ਨੂੰ ਜਿੰਦਾ ਰੱਖਿਆ ਔਰ ਪੰਥ ਦੇ ਅੰਦਰ ਜਿਹੜਾ ਮਰਦਾਊਪੁਣਾ ਹੈ, ਜਿਹੜੀ ਵੱਖਰੀ ਨਿਆਰੀ ਅੱਭ ਹੈ, ਉਹਨੂੰ ਕਾਇਮ ਰੱਖਿਆ ਹੈ। ਨਾਲ ਹੀ ਸਾਡੇ ਕਾਰ ਸੇਵਾ ਵਾਲੇ ਮਹਾਂਪੁਰਸ਼, ਉਹਨਾਂ ਨੇ ਵੀ ਹਮੇਸ਼ਾ ਪੰਥ ਦਾ ਸਾਥ ਦਿੱਤਾ ਹੈ। ਨਾਨਕਸਰ ਵਾਲੇ ਮਹਾਂਪੁਰਸ਼, ਨਾਲ ਹੀ ਸਾਡੀਆਂ ਟਕਸਾਲਾਂ, ਇਹ ਵੀ ਪੰਥ ਦੇ ਨਾਲ ਖੜੀਆਂ। ਮੈਂ ਅੱਜ ਸਮਝਦਾ ਕਿ ਅੱਜ ਜਦੋਂ ਸਮੁੱਚਾ ਪੰਥ, ਨਿਰਮਲੇ ਮਹਾਂਪੁਰਸ਼, ਉਦਾਸੀ ਮਹਾਂਪੁਰਸ਼, ਆਪਾਂ ਸਾਰੇ ਇੱਕ ਥਾਂ ਤੇ ਇਕੱਠੇ ਆ, ਆਪਾਂ ਇਹ ਤੁਹੱਈਆ ਕਰਦੇ ਆ ਕਿ ਪੰਜਾਬ ਦੇ ਉੱਤੇ, ਪੰਥ ਦੇ ਉੱਤੇ ਅੱਜ ਜਿਹੜੀਆਂ ਵੀ ਵਿਪਤਾਵਾਂ ਵਾਂ, ਅਸੀਂ ਆਪਣੇ ਦਲ ਪੰਥਾਂ ਦੇ ਸਹਿਯੋਗ ਦੇ ਨਾਲ, ਕਿਉਂਕਿ ਸਿੱਖਾਂ ਦੀ ਨੁਮਾਇੰਦਾ ਧਾਰਮਿਕ ਜਮਾਤ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਕੁਰਬਾਨੀਆਂ ਦੇ ਨਾਲ ਬਣੀ ਆ, ਇਹ ਤਗੜੀਆਂ ਵੀ ਰਹਿਣੀਆਂ ਚਾਹੀਦੀਆਂ ਸਾਡੀਆਂ ਸੰਸਥਾਵਾਂ। ਮੈਂ ਜਦੋਂ ਇੱਧਰ ਨੂੰ ਆ ਰਿਹਾ ਸੀ ਤੇ ਮੈਂ ਅਖਬਾਰ ਪੜ੍ਹੀ, ਅਜੀਤ ਦੇ ਫਰੰਟ ਤੇ ਖਬਰ ਆ ਜਾਂ ਦੋ ਨੰਬਰ ਤੇ ਆ, ਇੱਕ ਮਾਂ-ਬਾਪ ਨੇ ਜਿਹੜੇ ਕਿ ਚਿੱਟੇ ਦੇ ਆਦੀ ਆ, ਇੱਕ ਲੱਖ ਤੇ ਅੱਸੀ ਹਜ਼ਾਰ ਦੇ ਵਿੱਚ ਆਪਣਾ ਪੁੱਤ ਵੇਚਤਾ। ਇਹ ਪੰਜਾਬ ਨਹੀਂ ਹੋ ਸਕਦਾ। ਇੱਥੇ ਸਾਡੀਆਂ ਮਾਵਾਂ ਨੇ ਧਰਮ ਦੇ ਲਈ ਬੱਚਿਆਂ ਦੇ ਟੁਕੜੇ ਟੁਕੜੇ ਕਰਕੇ ਝੋਲੀਆਂ ਦੇ ਵਿੱਚ ਪਵਾਏ ਆ, ਪਰ ਬੱਚਿਆਂ ਦੇ ਸੌਦੇ ਨਹੀਂ ਕੀਤੇ ਆ। ਅੱਜ ਜਿਹੜਾ ਧਰਮ ਪਰਿਵਰਤਨ ਹੈ, ਮੈਂ ਸਮਝਦਾ ਵਾਂ ਇਹ ਦਲ ਪੰਥਾਂ ਦੇ ਸਹਿਯੋਗ ਨਾਲ ਹੀ ਇਹਨੂੰ ਠੱਲ ਪਾਈ ਜਾ ਸਕਦੀ ਆ। ਸਾਡੇ ਤਖਤਾਂ ਦੇ ਜਥੇਦਾਰ ਆਏ, ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ, ਮੁੱਖ ਗ੍ਰੰਥੀ ਸ਼੍ਰੀ ਦਰਬਾਰ ਸਾਹਿਬ, ਮੈਂ ਦਿਲੋਂ ਤਨੋਂ ਮਨੋਂ ਸਾਰਿਆਂ ਦਾ ਹੀ ਧੰਨਵਾਦ ਕਰਦਾ। ਸਿੰਘ ਸਾਹਿਬ ਭਾਈ ਬਲਦੇਵ ਸਿੰਘ ਜੀ, ਸਿੰਘ ਸਾਹਿਬ ਭਾਈ ਜੋਤਿੰਦਰ ਸਿੰਘ ਜੀ, ਸਿੰਘ ਸਾਹਿਬ ਗਿਆਨੀ ਗੁਰਦਿਆਲ ਸਿੰਘ ਜੀ, ਸਿੰਘ ਸਾਹਿਬ ਬਾਬਾ ਅਵਤਾਰ ਸਿੰਘ ਜੀ, ਦਲ ਬਾਬਾ ਬਿਧੀ ਚੰਦ, ਸਿੰਘ ਸਾਹਿਬ ਬਾਬਾ ਬਲਬੀਰ ਸਿੰਘ ਜੀ। ਅਸੀਂ ਬਹੁਤ ਥਾਵੇਂ ਸਟੇਜਾਂ ਤੇ ਇਕੱਠੇ ਰਹਿੰਦੇ ਹਾਂ, ਸ਼ਤਾਬਦੀਆਂ ਚੱਲਦੀਆਂ, ਪਰ ਇਹਨਾਂ ਨੇ ਹਮੇਸ਼ਾ ਹੀ ਸਾਥ ਦਿੱਤਾ ਹੈ। ਸਿੰਘ ਸਾਹਿਬ ਬਾਬਾ ਗੁਰਦੇਵ ਸਿੰਘ ਜੀ, ਕਿਉਂਕਿ ਸ਼ਹੀਦੀ ਬਾਗ ਸਾਡੇ ਪਿੰਡ ਵਾਲੇ ਵੀ ਸਾਰੇ ਉੱਥੇ ਹੀ ਆਉਂਦੇ ਆ, ਸਾਡੇ ਪਿੰਡ ਛਾਉਣੀ ਆ ਤਰਨਾ ਦਲ ਦੀ, ਤੋ ਇਹਨਾਂ ਦੇ ਨਾਲ ਸਾਡਾ ਮੁੱਢ ਤੋਂ ਪਿਆਰ ਆ। ਤੇ ਬਾਕੀ ਜਿੰਨੀਆਂ ਵੀ ਜਥੇਬੰਦੀਆਂ, ਸੰਤ ਬਾਬਾ ਘਾਲਾ ਸਿੰਘ ਜੀ, ਸੰਤ ਬਾਬਾ ਜਗਜੀਤ ਸਿੰਘ ਜੀ ਹਰਖੋਵਾਲ ਵਾਲੇ, ਸੰਤ ਬਾਬਾ ਜੋਗਾ ਸਿੰਘ ਜੀ ਜਥੇਦਾਰ ਤਰਨਾ ਦਲ, ਔਰ ਮਹਾਂਪੁਰਸ਼ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲੇ, ਬਾਬਾ ਦਵਿੰਦਰ ਸਿੰਘ ਜੀ, ਬਹੁਤ ਦਲ ਪੰਥ ਇੱਥੇ ਸਾਡੀਆਂ ਸੰਸਥਾਵਾਂ, ਸੰਪਰਦਾਵਾਂ, ਕਾਰ ਸੇਵਾ ਵਾਲੇ ਮਹਾਂਪੁਰਸ਼ ਬਾਬਾ ਸੇਵਾ ਸਿੰਘ ਜੀ ਖਡੂਰ ਸਾਹਿਬ ਵਾਲੇ, ਬਾਬਾ ਸਤਨਾਮ ਸਿੰਘ ਜੀ, ਤੇ ਮੈਂ ਜਿੰਨੇ ਵੀ ਇੱਥੇ ਸਾਡੇ ਮਹਾਂਪੁਰਸ਼ ਬਾਬਾ ਟੇਕ ਸਿੰਘ ਜੀ ਜਿੰਨੇ ਵੀ ਇੱਥੇ ਆ, ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਆਪਾਂ ਇੱਕ ਨਿਸ਼ਚਾ ਕਰਕੇ ਜਾਈਏ ਕਿ ਅਸੀਂ ਨਿਰੋਲ ਪੰਥ ਦੀ ਚੜ੍ਹਦੀ ਕਲਾ, ਪੰਥ ਦੇ ਬੋਲ ਬਾਲਿਆਂ ਦੀ ਜਿਹੜੀ ਅਰਦਾਸ ਆ, ਉਹਦੇ ਲਈ ਤਤਪਰ ਰਵਾਂਗੇ। ਮੈਂ ਹਮੇਸ਼ਾ ਹੀ ਪੰਥ ਦੀਆਂ ਰਵਾਇਤਾਂ ਤੇ ਪੰਥ ਦੇ ਸਿਧਾਂਤਾਂ ਤੇ ਗੁਰੂ ਗ੍ਰੰਥ ਸਾਹਿਬ ਦੇ ਅਸੂਲਾਂ ਦੇ ਮੁਤਾਬਕ ਆਪਾਂ ਚੱਲਾਂਗੇ। ਅਕਾਲ ਤਖਤ ਸਾਹਿਬ ਸਰਵਉੱਚ ਹੈ ਤੇ ਸਾਰੇ ਜਾਣੇ ਆਪਾਂ ਮੰਨਦੇ ਹਾਂ, ਆਪਾਂ ਹਮੇਸ਼ਾ ਹੀ ਉਸ ਸਾਹਮਣੇ ਝੁਕਦੇ ਹਾਂ। ਸਾਰਿਆਂ ਦਾ ਹੀ ਧੰਨਵਾਦ। ਪੰਥ ਇੱਕ ਵਾ, ਇਹ ਗੱਲ ਕਹਿ ਕੇ ਮੈਂ ਸਮਾਪਤੀ ਕਰਨੀ। ਸਾਡੇ ਗੁਰੂ ਗੁਰੂ ਗ੍ਰੰਥ ਸਾਹਿਬ, ਤੇ ਜਦੋਂ ਅੰਮ੍ਰਿਤ ਤਿਆਰ ਹੁੰਦਾ ਹੈ, ਗੁਰੂ ਨਾਨਕ ਪਾਤਸ਼ਾਹ ਦੀ ਬਾਣੀ ਜਪਜੀ ਸਾਹਿਬ, ਦਸ਼ਮੇਸ਼ ਪਾਤਸ਼ਾਹ ਦੀ ਬਾਣੀ ਗੁਰੂ ਗੋਬਿੰਦ ਸਿੰਘ ਜੀ ਦੀ ਜਾਪ ਸਾਹਿਬ, ਉਹਨਾਂ ਦੀ ਬਾਣੀ ਤਵ ਪ੍ਰਸਾਦ ਸਵਈਏ, ਉਹਨਾਂ ਦੀ ਬਾਣੀ ਕਬਿਓ ਬਾਚ ਬੇਨਤੀ ਚੌਪਈ, ਤੇ ਗੁਰੂ ਅਮਰਦਾਸ ਜੀ ਦੀ ਬਾਣੀ ਆਨੰਦ ਸਾਹਿਬ। ਫੇਰ ਅਸੀਂ ਪੰਜ ਕਕਾਰ ਇੱਕੋ ਜਿਹੇ ਪਾਉਨੇ ਆ। ਦੁਨੀਆ ਦੇ ਕਿਸੇ ਵੀ ਖਿੱਤੇ 'ਚ ਰਹੀਏ, ਅਸੀਂ ਵਾਸੀ ਹਾਂ ਅਨੰਦਪੁਰ ਸਾਹਿਬ ਦੇ। ਮੈਂ ਸਮਝਦਾ ਕੌਮ ਦੇ ਵਿੱਚ ਕੋਈ ਵਖਰੇਵਾ ਨਹੀਂ, ਕੌਮ ਇੱਕ ਵਾ, ਇੱਕ ਰਵੇਗੀ। ਮੈਂ ਸਾਰਿਆਂ ਦਾ ਹੀ ਧੰਨਵਾਦ ਕਰਦਾ। ਅਕਾਲੀ ਦਲ ਤੋਂ ਸਰਦਾਰ ਦਲਜੀਤ ਸਿੰਘ ਚੀਮਾ, ਮਹਾਂਪੁਰਸ਼ ਬਾਬਾ ਤੀਰ ਸਿੰਘ ਜੀ, ਜਿੰਨੇ ਵੀ ਦਲ ਪੰਥ ਆ, ਸਾਰਿਆਂ ਦਾ ਹੀ ਧੰਨਵਾਦ। ਪੰਥ ਦਾ ਧੰਨਵਾਦ, ਗੁਰੂ ਗ੍ਰੰਥ ਸਾਹਿਬ ਦਾ ਧੰਨਵਾਦ। ਰੋਮ ਰੋਮ ਤੋਂ ਤੁਹਾਡੇ ਰਿਣੀ। ਆਪਾਂ ਹਮੇਸ਼ਾ ਹੀ ਗੁਰੂ ਆਸ਼ੇ ਦੇ ਮੁਤਾਬਕ ਚੱਲਾਂਗੇ। ਇਹ ਸਮੁੱਚੀ ਕੌਮ ਦੇ ਨਾਲ ਵਾਅਦਾ ਹੈ। ਸਾਡੀਆਂ ਰਗਾਂ ਦੇ ਵਿੱਚ ਕਲਗੀਧਰ ਪਾਤਸ਼ਾਹ ਦਾ ਖੂਨ ਹੈ ਤੇ ਪੰਥ ਦੇ ਨਾਲ ਵਫਾਦਾਰੀਆਂ ਸਾਨੂੰ ਗੁਰੂ ਨੇ ਸਿਖਾਈਆਂ। ਹਮੇਸ਼ਾ ਹੀ ਪੰਥ ਦੇ ਸੇਵਾਦਾਰ ਹਾਂ ਤੇ ਸੇਵਾਦਾਰ ਰਵਾਂਗੇ। ਬਹੁਤ ਧੰਨਵਾਦ। ਸਰਦਾਰ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ, ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਬਹੁਤ ਨਿਮਰਤਾ ਵਾਲੇ ਆ। ਕੱਲ ਮੈਂ ਫੋਨ ਕੀਤਾ ਤੇ ਕੋਰਟ ਦੇ ਵਿੱਚ ਆਪਣੀ ਕੇਸ ਲੜ ਰਹੇ ਸੀ, ਕੋਈ ਵਕਾਲਤ ਵੀ ਕਰਦੇ ਆ, ਇਮਾਨਦਾਰ ਨੇ ਬਹੁਤ। ਇਹਨਾਂ ਨੇ ਵੀ ਬਹੁਤ ਧੰਨ ਸਾਥ ਦਿੱਤਾ, ਸਰਦਾਰ ਸੁੱਚਾ ਸਿੰਘ ਜੀ ਤੇ ਦਲਜੀਤ ਸਿੰਘ ਜੀ ਭਿੰਡਰ। ਬਾਕੀ ਮੈਂ ਪਟਨਾ ਸਾਹਿਬ ਗਿਆ ਸੀ, ਦਿਲ ਖੁਸ਼ ਹੋਇਆ। ਹੁਣ ਹਜੂਰ ਸਾਹਿਬ ਵੀ ਜਾਣਾ ਹੈ। ਇਹ ਸਮੁੱਚੇ ਜਿਹੜੇ ਸਾਡੇ ਤਖਤ ਵਾ, ਇਹਦੀ ਮਾਣ ਮਰਿਆਦਾ ਮਹਾਨ ਆ, ਇਸੇ ਤਰ੍ਹਾਂ ਇਹ ਮਹਾਨ ਰਹਿਣਗੀਆਂ। ਅਸੀਂ ਸਾਰੇ ਹੀ ਸਮੁੱਚੇ ਪੰਥ ਵਾਲੇ ਇੱਕ ਮੁੱਠ ਹੋ ਕੇ ਗੁਰੂ ਗ੍ਰੰਥ ਸਾਹਿਬ ਦੀ ਅਗਵਾਈ ਵਿੱਚ ਚੱਲਾਂਗੇ। ਗੁਰੂ ਦਾ ਸਰੀਰ ਜਿਹੜਾ ਹੈ, ਇਹ ਗੁਰੂ ਕਾ ਪੰਥ, ਆਪਾਂ ਇਹਦੇ ਸੇਵਾਦਾਰ ਹਾਂ ਤੇ ਸਦਾ ਰਵਾਂਗੇ ਜੀ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਆਪਾਂ ਕੋਸ਼ਿਸ਼ ਕਰਾਂਗੇ, ਜਿਹੜੀ ਲਹਿਰ ਆ ਨਾ, ਖੁਆਰ ਹੋਏ ਸਭ ਮਿਲेंगे, ਆਪਾਂ ਕੋਸ਼ਿਸ਼ ਕਰਾਂਗੇ। ਸਾਡੇ ਭਰਾਵਾਂ ਨੂੰ ਵਰਗਲਾਇਆ ਜਾ ਰਿਹਾ ਮਾਝੇ ਦੇ ਵਿੱਚ, ਆਪਾਂ ਰੋਕਣਾ ਹੈ। ਇਹ ਪੰਜਾਬ ਹੈ, ਪੰਜਾਬ ਜਿਉਂਦਾ ਗੁਰੂਆਂ ਦੇ ਨਾਮ ਉੱਤੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।